ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਲੰਘੇ ਜਾ ਰਹੇ ਸੀਗੇ ਤੇ ਇਹਨਾਂ ਕੁਦਰਤੀ ਨਿਗਾਹ ਪੈ ਗਈ ਆ ਗਾਂ ਤੇ। ਇਹਨਾਂ ਵਿਚਾਰੀ ਦੇਖ ਲਓ, ਛਾਂ ਲੱਭ ਕੇ, ਟਰਾਲੀ ਦੀ ਛਾਂ ਲੱਭ ਕੇ ਤੇ ਛਾਵੇਂ ਖੜੀ ਆ, ਠੀਕ ਹੈ। ਤੇ ਆਹ ਦੇਖ ਲਓ ਜੀ, ਛਾਵੇਂ ਖੜੀ ਆ। ਗਰਮੀ ਟੈਂਪਰੇਚਰ ਦੇਖ ਲਓ, ਬਿਆਲੀ ਤਰਤਾਲੀ ਡਿਗਰੀ ਹੋਇਆ ਪਿਆ। ਹੁਣ ਇਹ ਡਰ ਗਈ, ਤੁਰ ਪਈ। ਉਹ ਦੇਖ ਲਓ, ਛਾਵੇਂ ਖੜੀ ਸੀਗੀ ਇਹ। ਤੇ ਬਈ ਯਾਰ ਦਰਖਤ ਦਰਖਤ ਲਾ ਦਿਆ ਕਰੋ ਤਾਂ ਇਹ ਇਹਨਾਂ ਜਾਨਵਰਾਂ ਦਾ ਵੀ ਮ- ਚਲੋ ਇਹੋ ਜਿਹੇ ਹਨਾ ਵੀ ਇਹ ਖੜੇ ਕਰਿਆ ਕਰਨ, ਆਪਣਾ ਛਾਵੇਂ ਖੜਨ। ਤੇ ਆਪਣੇ ਦਰਖਤ ਤੁਸੀਂ ਇੱਕ ਕੱਟਦੇ ਆ, ਦਸ ਕੱਟਦੇ ਆ, ਇੱਕ ਲਾਉਂਦੇ ਆ ਹਨਾ। ਕਿੱਥੇ ਆਪਾਂ ਨੂੰ ਇੱਕ ਕੱਟ ਕੇ ਦਸ ਦਰਖਤ ਲਾਉਣੇ ਚਾਹੀਦੇ ਆ, ਤੇ ਜੇ ਜੋ ਕਿ ਇਹਨਾਂ ਜਾਨਵਰਾਂ ਦਾ ਮਤਲਬ ਵੀ ਭਲਾ ਹੋ ਸਕੇ, ਵਿਚਾਰੇ ਗਰਮੀ ਤੋਂ ਬਚ ਬਚ ਸਕਣ ਹਨਾ। ਤੇ ਜਗ੍ਹਾ ਜਗ੍ਹਾ ਤੇ ਪਾਣੀ ਦੀਆਂ ਟੈਂਕੀਆਂ ਹੋਣ ਤੇ ਪਾਣੀ ਪੂਣੀ ਪੀ ਲੈਣ ਇਹ, ਠੀਕ ਹੈ ਬਈ। ਤੇ ਆਪਾਂ ਤਾਂ ਦੇਖ ਲਓ ਇੰਨੀ ਗਰਮੀ ਦੇ ਵਿੱਚ ਛੱਡ ਕੇ ਅਸੀਂ ਤੇ ਛੱਤ ਥੱਲੇ ਹਨਾ ਪੈ ਜਾਂਦੇ ਆ, ਬਹਿ ਜਾਂਦੇ ਆ, ਤੇ ਇਹ ਵਿਚਾਰੇ ਕਿੱਧਰ ਜਾਣ? ਸੋ ਕਰਿਓ ਵੀਡੀਓ ਨੂੰ ਸ਼ੇਅਰ। ਆਹ ਦੇਖ ਲਓ ਜੀ, ਇੱਧਰ ਦੇਖ ਲਓ, ਇੱਥੇ ਨਾ ਦਰਖਤ ਸੀਗੇ, ਦਰਖਤ ਇੱਧਰਲੇ ਪਾਸੇ ਸਾਰੇ ਆਹ ਚੀਜ਼ ਤੇ ਇੱਥੇ ਦਰਖਤ ਸੀਗੀਆਂ, ਕਿੱਕਰਾਂ ਸੀਗੀਆਂ ਤੇ ਨਾ ਕਿੱਕਰਾਂ ਵੱਢਤੀਆਂ ਸਾਰੀਆਂ, ਕੋਈ ਦਰਖਤ ਦੀ ਛਾਂ ਨਹੀਂ ਰਹੀ, ਬਸ ਮਾੜੀ ਮੋਟੀ ਟਾਵੀਂ ਜਿਹੀ ਛਾਂ ਰਹਿ ਗਈ। ਤੇ ਉਹ ਦੂਰ ਹੈ ਜ਼ਿਆਦਾ, ਉਧਰਲੇ ਪਾਸੇ ਕੰਧ ਕੱਢਤੀ ਇਹਨਾਂ ਨੇ, ਉਧਰ ਦਰਖਤ ਜਾ ਨਹੀਂ ਸਕਦੇ ਹਨਾ ਇਹ। ਤੇ ਆ ਆ ਛੋਟੀ ਜੀ ਆ, ਇਹਦੇ ਤੇ ਵੀ ਥੱਲੇ ਕਿੱਕਰਾਂ ਗੀਆਂ ਵੀ ਕੰਡੇ ਅੱਗੇ, ਕੰਡਿਆਂ 'ਚ ਵੀ ਨਹੀਂ ਜਾ ਸਕਦੇ, ਕੰਧ ਕੱਢੀ ਹੋਈ ਆ। ਦੇਖ ਲਓ, ਕੋਈ ਨਾ ਕੋਈ ਸਹਾਰਾ ਲੱਭ ਕੇ ਖੜਦੇ ਆ ਇਹ। ਆ ਹੁਣ ਟਰਾਲੀ ਖੜੀ ਸੀ ਤੇ ਟਰਾਲੀ ਦਾ ਸਹਾਰਾ ਲੈ ਕੇ ਖੜੇ ਸੀਗੇ ਇਹ ਛ- ਛਾਵੇਂ। ਸੋ ਕਰਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਦੱਬ ਕੇ ਸ਼ੇਅਰ ਕਰ ਦਿਓ ਵੀਰੇ, ਠੀਕ ਹੈ। ਤੇ ਦੇਖਦੇ ਆ ਕਿਹੜਾ ਕਿਹੜਾ ਬਾਈ ਤਰਸ ਮੰਨਦਾ ਇਹਨਾਂ ਦੇ ਜਾਨਵਰਾਂ ਤੇ। ਤੇ ਕਰਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ।